ਲੈ ਵੀ ਦੋਸਤੋ, ਸ਼ਹਿਰ ਭਗਤੇ ਦੇ ਵਿੱਚੋਂ ਵੀਡੀਓ ਬਣਾਈ ਆ, ਜ਼ਿਲ੍ਹਾ ਬਠਿੰਡਾ ਪੈਂਦਾ। ਤਿੰਨ ਤੋਕੜ ਗੱਭਣਾਂ ਮੱਝਾਂ ਵਿਕਾਊ ਆ ਬਾਈ ਕੋਲੇ, ਦੇਖ ਸਕਦੇ ਆ। ਆਹ ਕਿੰਨੇ ਟਾਈਮ ਦੀ ਗੱਭਣਾ?
ਢਾਈ ਦੀ, 8 ਕਿਲੋ ਦੁੱਧ, ਉਹ ਕੱਟਾ ਆ।
8 ਕਿਲੋ ਦੁੱਧ, ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਫੁੱਲ ਵੱਡੇ ਕੱਦ ਕਾਠ ਵਾਲੀ ਬਹੁਤ ਚੰਗੀ ਝੋਟੀ ਆ। ਬਾਈ ਨਾਲ ਕਰ ਲਿਓ ਕਨੈਕਟ। ਬੱਚਾ ਇਹਦਾ ਦੋਸਤੋ ਖਤਮ ਹੀ ਆ ਸਮਝੋ, ਉਹ ਸਾਹਮਣੇ ਪਿਆ ਵੀਡੀਓ 'ਚ, ਉਹ ਤਾਂ ਮਰਨ ਵਾਲਾ ਹੀ ਆ। ਤੇ ਇਹ ਝੋਟੀ ਨਾਲ ਕਨੈਕਟ ਕਰ ਲਿਓ, ਬਹੁਤ ਚੰਗੀ ਆ। ਤੇ ਸਾਰਿਆਂ ਅੱਗੇ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਬਹੁਤ ਵੱਡੇ ਕੱਦ ਕਾਠ ਵਾਲੀ ਮੱਝ ਆ। ਇਹ ਕਿੰਨੇ ਟਾਈਮ ਦੀ ਗੱਭਣ ਆ?
ਢਾਈਆਂ ਦੀ ਹੈ।
ਢਾਈਆਂ ਦੀ। ਮੁੱਲ ਫੋਨ ਤੇ ਹੋਊਗਾ? ਮੁੱਲ ਦੋਸਤੋ ਫੋਨ ਤੇ ਹੋਊਗਾ, ਹੋਊਗਾ ਜਾਇਜ਼। ਫੁੱਲ ਵੱਡੇ ਕੱਦ ਕਾਠ ਵਾਲੀ ਮੈਂ ਤੁਹਾਨੂੰ ਦਿਖਾਤੀ ਆ। ਢਾਈਆਂ ਮਹੀਨਿਆਂ ਦੀ ਗੱਭਣ, ਦੁੱਧ ਇਹਦੇ ਹੇਠਾਂ?
ਇਹ ਥੱਲੇ ਵੀ ਹੈਗਾ 6-7 ਕਿਲੋ।
6-7 ਕਿਲੋ ਦੁੱਧ ਇਹਦੇ ਹੇਠਾਂ ਤਿਆਰ ਆ ਦੋਸਤੋ। ਦੋ ਟਾਈਮ ਤਿੰਨ ਟਾਈਮ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਜਿਹੜੀ ਆਪਣੀ ਆ 3 ਨੰਬਰ ਤੇ ਆ,
3.5 ਦੀ।
3.5 ਦੀ। ਇਹਦੇ ਹੇਠਾਂ ਦੁੱਧ?
ਦੁੱਧ ਇਹਦੇ ਥੱਲੇ ਵੀ ਇੰਨਾ ਹੀ ਹੈਗਾ, 6-7 ਕਿਲੋ।
6-7 ਕਿਲੋ ਦੁੱਧ ਇਹਦੇ ਹੇਠਾਂ ਦੋਸਤੋ। ਤੇ ਚੰਗੀਆਂ ਮੱਝਾਂ। ਉਹ ਝੋਟੀ ਤੋਰ ਦੇ, ਉਹ ਝੋਟੀ ਐ ਨੂੰ ਤੋਰ ਲਿਆ ਪਰਾਂਡੇ ਜੀ। ਆਹ ਝੋਟੀ ਦੋਸਤੋ ਬਹੁਤ ਚੰਗੀ ਆ, ਜ਼ਰੂਰ ਕਨੈਕਟ ਕਰਿਓ। ਇਹਨਾਂ ਕੋਲੇ ਨਾ ਹਰਿਆਣੇ ਚੋਂ ਮਾਲ ਆਉਂਦਾ ਤੋਕੜ ਗੱਭਣ।
ਅੱਜ ਹੀ ਆਇਆ ਮਾਲ ਵੀ ਸਾਰਾ ਹੀ।
ਠੀਕ ਆ। ਇੱਕ ਝੋਟੀ ਹੁਣੇ ਦੋਸਤੋ ਬਾਈਆਂ ਨੇ ਚੜਾਈ ਆ ਗੱਡੀ ਤੇ, ਤੇ ਜ਼ਰੂਰ ਕਨੈਕਟ ਕਰ ਲਿਓ। ਤੋਰੇ ਧਾਰੇ।
2 ਮਹੀਨੇ ਦੀ ਗੱਭਣ ਸੀ, 1,20,000 ਦੀ ਗਈ ਹੋਣੀ।
ਠੀਕ ਆ। 2 ਮਹੀਨਿਆਂ ਦੀ ਚੈੱਕ ਪਾਸ, 1,20,000 ਦੀ ਬਾਈਆਂ ਦਾ ਸੇਲ ਹੋਈ ਆ ਹੁਣੇ। ਇਹ ਵੀ ਝੋਟੀ ਬਹੁਤ ਚੰਗੀ ਆ, ਸਿੰਗ ਮੂੰਹ ਮੱਥਾ ਦੇਖ ਸਕਦੇ, ਬਹੁਤ ਚੰਗੀ ਝੋਟੀ ਆ।
ਆਹ ਬਣਾ ਦੇ ਸੰਗੀ ਸੁੰਗੀ।
ਦੰਦਾਂ 'ਚ ਹੀ ਦੱਸਦਾ ਸੀ ਤੂੰ ਆ?
ਚਾਰ ਦੰਦ।
ਚਾਰ ਦੰਦ ਆ ਦੋਸਤੋ ਮੂੰਹ 'ਚ। ਬਹੁਤ ਸੋਹਣੀ ਝੋਟੀ ਆ, ਜ਼ਰੂਰ ਕਨੈਕਟ ਕਰਿਓ ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਨੰਬਰ ਬੋਲੀ।
9258492914।
92584 92914, ਇਹ ਨੰਬਰ ਤੇ ਕਨੈਕਟ ਕਰਿਓ, ਵੀਡੀਓ ਸ਼ੇਅਰ ਕਰਿਓ।
92914।
ਤੇ
ਆ ਇਹਨਾਂ ਦੀ ਬਣਾ ਲੈ ਸੱਜਣਾ ਦੀ।
ਜਿਹੜੀ ਆ ਆਪਣੀ ਪਹਿਲੇ ਨੰਬਰ ਤੇ ਝੋਟੀ ਆ, ਇਹਦੇ ਹੇਠਾਂ ਕਿੰਨਾ ਦੁੱਧ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਥੱਲੇ ਹੈਗਾ, ਪਹਿਲਣ ਹੈਗੀ, ਦੋ ਦੰਦ ਕੱਟੀ।
ਦੋ ਦੰਦ। ਕਿੰਨਾ ਦੁੱਧ ਆਉਣਾ ਇਹਦੇ ਹੇਠਾਂ?
9-10 ਲੀਟਰ ਹੈਗਾ ਦੁੱਧ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਇਹਨੂੰ ਹਫਤਾ ਹੀ।
ਹਫ਼ਤਾ, ਠੀਕ ਆ। ਇਹਦਾ ਮੁੱਲ ਵੀ ਫੋਨ ਤੇ ਹੀ ਹੋਊ?
ਹੂੰ।
ਠੀਕ ਆ। ਜਿਹੜੀ ਆਪਣੀ ਆਹ, ਇਹ ਵੀ ਉਧਰੋਂ ਆਈਆਂ ਕਿ
ਇਹ ਵੀ ਉਧਰੋਂ ਹੀ ਆਈਆਂ।
ਇਹਦੇ ਹੇਠਾਂ ਕਿੰਨਾ ਦੁੱਧ?
ਇਹ ਥੱਲੇ ਵੀ ਹੈਗਾ 9-10 ਲੀਟਰ ਹੀ।
9-10। ਬੱਚਾ ਇਹਦਾ ਆਹ?
ਆ ਨਹੀਂ, ਇਹਦਾ ਕੱਟੀ ਹੈਗੀ ਆ।
ਆਹ ਕੱਟੀ ਆ, ਠੀਕ ਆ। 9-10 ਲੀਟਰ ਦੁੱਧ ਤਿਆਰ ਆ ਹੈ। ਇਹਦਾ ਮੁੱਲ ਵੀ ਫੋਨ ਤੇ ਹੈ?
ਫੋਨ ਤੇ।
ਇੱਕ ਉਹ ਝੋਟੀ ਆ ਜਿਹੜੀ ਆਹ ਝੋਟੀ ਵੀ ਦੋਸਤੋ ਬਹੁਤ ਸੋਹਣੀ ਆ, ਦੋਂਦੀ ਆ ਮੂੰਹ, ਥੋੜਾ ਜਿਹਾ ਨਾ ਸਾਈਡ ਇੱਕ ਵਿਖਾਉਂਦੀ ਆ ਇਹ, ਦੇਖ ਸਕਦੇ ਆ।
ਦੋ ਦੰਦ ਕੱਟੀ।
ਝੋਟੀ ਬਹੁਤ ਚੰਗੀ ਆ।
8 ਕਿਲੋ ਦੁੱਧ।
ਬੱਚਾ ਮਰ ਗਿਆ, 8 ਕਿਲੋ ਦੁੱਧ ਆ। ਮੁੱਲ ਇਹਦਾ ਦੋਸਤੋ ਫੰਡਰਾਂ ਝੋਟੀਆਂ ਵਾਲਾ ਬਾਈਆਂ ਦਾ ਰੱਖਾਂਗੇ। ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਤੁਹਾਨੂੰ ਬੋਲਤਾ ਗਾ ਵੀਡੀਓ 'ਚ। ਤੇ ਆ ਜਿਹੜੀ ਆ ਪੋਪਲੇ ਲੱਥਿਆਂ ਵਾਲੀ ਮੱਝ ਆ, ਇਹਦਾ?
ਇਹ ਥੱਲੇ ਹੈਗਾ 10 ਲੀਟਰ ਦੁੱਧ। ਕੱਟੀ ਮਗਰ, ਮਹੀਨੇ ਦੀ ਸੂਈ।
10 ਲੀਟਰ। ਇੱਕ ਮਹੀਨੇ ਦੀ ਸੂਈ, 10 ਲੀਟਰ ਦੁੱਧ।
ਤਿਲ ਹੈਗੀ।
ਤਿਲ ਆ ਇੱਕ ਥਣੋਂ ਹੈ।
ਇੱਕ ਆ ਹੈਗੀ ਸੱਜਰ ਸੂਈ।
ਠੀਕ ਆ। ਇਹਦੇ ਹੇਠਾਂ ਕਿੰਨਾ ਦੁੱਧ ਆ ਮੈਂ ਹੇਠਾਂ?
ਇਹਦੇ ਥੱਲੇ ਹੈਗਾ 9-10 ਲੀਟਰ।
ਹਾਂ, ਦੇਖ ਸਕਦੇ ਆ। ਇਹ ਵੀ ਸੂਈ ਵੀ ਆ ਹਨਾ?
ਸੂਈ ਵੀ। ਇਹਦਾ ਬੱਚਾ ਉਹ ਬੈਠਾ।
ਇਹਦਾ ਬੱਚਾ? ਦੋਸਤੋ, ਇਹਦਾ ਬੱਚਾ ਉਹ ਆ ਸਾਹਮਣੇ ਬੈਠਾ ਥੰਮ ਦੇ ਨਾਲ, ਦੇਖ ਸਕਦੇ ਆ।
ਕੱਟੀ ਕੱਟਾ ਹੈਗਾ।
ਤੇ ਮੁੱਲ ਇਹਨਾਂ ਦੇ ਦੋਸਤੋ ਹੋਣਗੇ ਫੋਨ ਤੇ, ਬਾਈ ਨਾਲ ਕਨੈਕਟ ਕਰ ਲਿਓ। ਬਾਕੀ ਤੋਕੜ ਗੱਭਣਾਂ ਮੱਝਾਂ ਬਾਈ ਕੋਲੇ ਹਰਿਆਣੇ ਚੋਂ ਆਉਂਦੀਆਂ ਰਹਿੰਦੀਆਂ, ਜ਼ਰੂਰ ਕਨੈਕਟ ਕਰ ਲਿਓ, ਕਿਉਂਕਿ ਵੱਧ ਤੋਕੜ ਗੱਭਣਾਂ ਲਿਆ ਕੇ ਉੱਧਰੋਂ ਵੇਚਦੇ ਆ। ਦੇਖ ਸਕਦੇ ਆ, ਤਿੰਨੇ ਥਣ ਚੱਡੇ ਦੀਆਂ ਸਾਫ ਸੁਥਰੀਆਂ ਤੇ ਵੱਡੀਆਂ ਝੋਟੀਆਂ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।